ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਸ਼ੁਮਾਰ ਅਥਾਹ ਅਗੰਤ ਅਤੁੱਲ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ, ਬੋਲਾਇਆ ਬੋਲੀ ਤੇਰਾ। ਵਾਹਿਗੁਰੂ ਸਾਹਿਬ ਜੀਓ। ਹਾਜ਼ਰਾ ਹਜ਼ੂਰ ਜ਼ਾਹਰ ਜ਼ਹੂਰ ਸਰਬ ਕਲਾ ਭਰਪੂਰ ਚਵਰ ਤਖਤ ਛਤਰ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋਏ ਸਤਸੰਗੀ ਜਨੋ, ਆਪ ਸਾਰੇ ਵਡਭਾਗੀ ਹੋ ਜੋ ਗੁਰੂ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰਦਿਆਂ ਆਪਣਾ ਜੀਵਨ ਸਫਲ ਕਰ ਰਹੇ। ਆਓ ਚੰਦ ਸਮੇਂ ਵਾਸਤੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਮ ਦੀ ਸਾਂਝ ਕਰਨ ਤੋਂ ਪਹਿਲਾਂ ਹਾਜ਼ਰੀ ਲਵਾਉਂਦਿਆਂ ਦਾਸ ਨੂੰ ਅਸੀਸ ਬਖਸ਼ਿਸ਼ ਕਰਦਿਆਂ ਆਪਣੀ ਸੁਰਤ ਨੂੰ ਇਕਾਗਰ ਚਿੱਤ ਕਰੋ ਤੇ ਬਖਸ਼ੋ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਇਹ ਅਰਦਾਸ ਕਿ ਮੇਰੇ ਮਾਲਕ ਸਾਡੇ ਸਾਰਿਆਂ ਤੇ ਕਿਰਪਾ ਕਰੋ ਤੇ ਨਰੋਲ ਗੁਰਮਤਿ ਅਨੁਸਾਰ ਇਹ ਪਾਵਨ ਵਿਚਾਰਾਂ ਦੀ ਸਾਂਝ ਕਰਨ ਦੀ, ਸੁਣਨ ਦੀ, ਸੁਣ ਕੇ ਤੇ ਸਮਝ ਕੇ ਜੀਵਨ ਅੰਦਰ ਢਾਲਣ ਦੀ ਸਦਬੁੱਧੀ ਬਖਸ਼ੋ ਕਿ ਸਾ ਮਤ ਦਿਓ ਦਿਆਲ ਪ੍ਰਭ ਜਿਤ ਤੁਮੇ ਆਰਾਧਾ। ਪ੍ਰਭ ਕੀਜੀ ਕਿਰਪਾ ਨਿਧਾਨ ਹਮ ਹਰ ਗੁਣ ਗਾਵੇ। ਗੁਰੂ ਪਾਤਸ਼ਾਹ ਅੱਜ ਰਹਿਮਤ ਕਰ ਰਹੇ ਨੇ ਕਿ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਗੁਰਤਾ ਗੱਦੀ ਗੁਰਪੁਰਬ। ਹਾਲਾਂਕਿ ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਤੇ ਬੜਾ ਲੰਬੇਰਾ ਹੈ ਤੇ ਗੁਰੂ ਪਾਤਸ਼ਾਹ ਜੀ ਦੀਆਂ ਜਿਹੜੀਆਂ ਵਡਿਆਈਆਂ ਨੇ ਉਹ ਉਹਦੇ ਤੋਂ ਵੀ ਲੰਬੇਰੀਆਂ ਨੇ। ਇੱਕ ਇਤਿਹਾਸ ਹੁੰਦਾ ਤੇ ਇੱਕ ਵਡਿਆਈ ਹੁੰਦੀ ਹੈ।
ਜਿਵੇਂ ਕਿਸੇ ਕਵੀ ਦੇ ਬੋਲ ਵੀ ਨੇ ਕਿ ਸਿਫਤ ਲਿਖਾਂ ਕਲਗੀਆਂ ਵਾਲਿਆ ਵੇ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਉਹਦਾ ਤੇ ਕਾਗਜ਼ ਕਲਮ ਤੋਂ ਹੀ ਆਕਾਰ ਵੱਡਾ ਆ, ਤੇ ਉਹਦੀ ਮੈਂ ਸਿਫਤ ਕੀ ਲਿਖਾਂ? ਔਰ ਇਹ 'ਚ ਕੋਈ ਸ਼ੱਕ ਨਹੀਂ ਗਾ। ਕਈ ਵਾਰ ਅਸੀਂ ਭਾਵਨਾ ਦੇ ਵੇਗ ਦੇ ਵਿੱਚ, ਇੱਥੇ ਮੈਂ ਬੇਨਤੀਆਂ ਵੀ ਕਰਾਂਗਾ ਦੋ ਕੁ, ਉਹ ਇਹ ਸਾਡੇ ਇਤਿਹਾਸ ਦੇ ਅੰਦਰ ਬੜਾ ਰਲ ਗੱਡ ਆ, ਤੇ ਉਹ ਰਲ ਗੱਡ ਦਾ ਕਾਰਨ ਜਾਂ ਤੇ ਈਰਖਾਲੂ ਲੋਕਾਂ ਨੇ ਜਿਨ੍ਹਾਂ ਨੇ ਇਤਿਹਾਸ ਲਿਖਿਆ, ਤੇ ਜਾਂ ਜਿਹੜੇ ਅੰਨੀ ਸ਼ਰਧਾ ਦੇ ਵਿੱਚ ਜਾ ਵਗੇ ਨੇ ਉਹਨਾਂ ਨੇ ਅਤਕਥਨੀਆਂ ਲਿਖਤੀਆਂ। ਪਰ ਮੈਂ ਗੁਰੂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਾਰੇ ਜੇ ਗੱਲ ਕਰੀਏ, ਇਹ ਨਿਰੰਕਾਰੀ ਸਰੂਪ ਗੁਰਮੁਖੋ, ਸਰੀਰ ਭਾਵੇਂ ਬਦਲਦੇ ਰਹੇ ਨੇ, ਇਹ ਚੋਲਾ ਬਦਲਦਾ ਰਿਹਾ ਆ, ਜੋਤ ਉਹੋ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋ ਨਿਰੰਕਾਰੀ ਸਰੂਪ ਸੀ ਉਹੋ ਹੀ ਆ। ਔਰ ਜਿਨ੍ਹਾਂ ਦਾ ਇਤਿਹਾਸ ਉਮਰ ਕਰਕੇ ਬਹੁਤ ਹੀ ਛੋਟਾ ਜਿਹਾ ਆ, ਕੇਵਲ ਜਵਾਨੀ ਦੀ ਦਹਿਲੀਜ਼ ਤੱਕ ਇਹਨਾਂ ਦਾ ਇਤਿਹਾਸ ਸਿਮਟ ਗਿਆ, ਪਰ ਜੋ ਕਰਮ, ਜੋ ਬਖਸ਼ਿਸ਼ਾਂ ਇਸ ਸੰਸਾਰ ਤੇ ਕੀਤੀਆਂ ਨੇ, ਉਹ ਗੁਰੂ ਪਾਤਸ਼ਾਹ ਜੀ ਦੇ ਬਰਾਬਰ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰ ਸਕੇਗਾ। ਇਹ ਕੌੜਾ ਸੱਚ ਹੈ, ਇਹ ਕੋਈ ਸ਼ਰਧਾ ਨਾ ਕਹਿਣਾ, ਇਹ ਨਿਰੋਲ ਸੱਚ ਹੈ। ਤੇ ਦਰਅਸਲ ਮੈਂ ਆਪਣੇ ਜੀਵਨ ਦੀ ਜਦੋਂ ਗੱਲ ਕਰਦਾ ਹਾਂ, ਔਰ ਇਹ ਅਥਕਥਨੀ ਨਾ ਕਹਿਣਾ, ਨਾ ਮੇਰਾ ਹੰਕਾਰ ਤੇ ਨਾ ਮੇਰੀ ਇਹ ਨਿਮਰਤਾ, ਮੇਰੇ ਜੀਵਨ ਦੇ ਸੁਆਸਾਂ ਦੀ ਕੋਈ ਗਿਣਤੀ ਮਿਣਤੀ ਹੈ, ਪਰ ਕਲਗੀਧਰ ਪਾਤਸ਼ਾਹ ਜੀ ਦੀ ਸਿਫਤ ਸਲਾਹਾਂ ਦੀ ਕੋਈ ਗਿਣਤੀ ਮਿਣਤੀ ਨਹੀਂ। ਸੋ ਗੁਰਬਾਣੀ ਦੇ ਅਨੁਸਾਰ ਚੌਥੇ ਪਾਤਸ਼ਾਹ ਜੀ ਦਾ ਇਹ ਪਾਵਨ ਸ਼ਬਦ ਹੈ ਕਿ ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਹਿ। ਵੈਸੇ ਅੱਗੇ ਵੀ ਇਹ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਵੇਂ ਗੁਰੂ ਪਾਤਸ਼ਾਹ ਜੀ ਕਰਾਉਣਗੇ, ਕਿਉਂਕਿ ਜਿਸ ਵੀ ਸ਼ਖਸੀਅਤ ਦੀ ਵਿਚਾਰ ਕਰਨੀ ਹੋਵੇ ਉਹਦੀ ਆਰੰਭਤਾ ਕਿ ਸਮਾਂ ਭਾਵੇਂ ਸੀਮਤ ਹੈ ਤੇ ਮੈਂ ਟੂ the point ਇੱਥੇ ਆਵਾਂ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਜੋ ਧੰਨ ਧੰਨ ਪਿਤਾ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇ ਜਿਹੜੀ ਧੰਨ ਧੰਨ ਕੁੱਲ ਦਾ ਜ਼ਿਕਰ ਕੀਤਾ ਆ, ਇਹ ਧੰਨ ਗੁਰੂ ਰਾਮਦਾਸ ਜੀ ਦੀ ਬਖਸ਼ੀ ਹੋਈ ਉਹ ਸੋਢੀ ਪਰਿਵਾਰ, ਉਸੇ ਤੋਂ ਇਹ ਅੰਸ ਬੰਸ ਚੱਲਦੀ ਆ ਰਹੀ। ਫਿਰ ਧੰਨ ਧੰਨ ਉਹ ਮਾਂ ਦਾ ਜ਼ਿਕਰ ਕੀਤਾ ਤੇ ਉਹ ਸਤਿਕਾਰਯੋਗ ਸਾਡੀ ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਕੁੱਖ ਤੋਂ ਆਪ ਜੀ ਨੇ ਇਹ ਜਨਮ ਲਿਆ ਔਰ ਉਹ ਪਾਵਨ ਸੁਭਾਗ ਸਮਾਂ ਆ ਆਉਣ ਵਾਲੀ ਅੱਗੇ। ਵੈਸੇ ਕੈਲੰਡਰਾਂ ਦੇ ਹਿਸਾਬ ਨਾਲ ਵੇਖੀਏ ਨਾ ਤੇ ਸਾਨੂੰ ਬੜੇ ਭੁਲੇਖਿਆਂ 'ਚ ਪਾ ਛੱਡਿਆ। ਜਦੋਂ ਵੀ ਮੈਂ ਕਿਤੇ ਇਹ ਗੁਰੂ ਪਾਤਸ਼ਾਹ ਜੀ ਦੇ ਜੀਵਨ ਦੀ ਗੱਲ ਕਰਦਾ ਤੇ ਇਹ ਇਤਿਹਾਸਕ ਤਰੀਕਾਂ ਦੇ ਵਿੱਚ ਭੁਲੇਖਾ ਪੈ ਜਾਂਦਾ। ਪਰ ਦਰਅਸਲ ਜੋ ਇਤਿਹਾਸਕ ਤਰੀਕ ਹੈ ਬਾਈ ਦਸੰਬਰ ਸੋਲਾਂ ਸੌ ਛਿਆਹਠ, ਪਰ ਅੱਜ ਸਾਡੀ ਗੁਸਤਾਖੀ ਦੀ ਮਾਫੀ ਮਾਫੀ ਮਾਫੀ। ਸੱਚ ਕੌੜਾ ਹੁੰਦਾ। ਸਾਡੇ ਚੌਧਰਗਿਰੀ ਨੇ ਗੁਰੂ ਸਾਹਿਬਾਂ ਨੇ ਦੇ ਨਾਲ ਵੀ ਮਜ਼ਾਕ ਬਣਾ ਦਿੱਤਾ। ਕਦੀ ਕੋਈ ਤਰੀਕ ਦੇਤੀ, ਕਦੀ ਕੋਈ ਤਰੀਕ ਦੇਤੀ, ਔਰ ਅੱਜ ਜੋ ਐਤਕੀ ਆ ਰਹੀ ਆ ਉਹ ਸਤਾਈ ਦਸੰਬਰ। ਪਰ ਹੈਰਾਨਗੀ ਦੀ ਗੱਲ ਆ, ਕਦੀ ਪੰਜ ਜਨਵਰੀ, ਕਦੀ ਸਤਾਈ ਦਸੰਬਰ। ਆ ਪਿੱਛੇ ਆਪਾਂ ਬਣਾਇਆ ਸੀ ਉਹ ਹੋਰ ਹੀ ਸੀ, ਤੇ ਕਈ ਵਾਰਾਂ ਤੇ ਇੱਕ ਸਾਲ ਦੇ ਵਿੱਚ ਗੁਰਪੁਰਬ ਵੀ ਨਹੀਂ ਆਉਂਦਾ। ਬੋਲੋ ਸਤ ਕਰਤਾਰ। ਸੋ ਬੇਨਤੀ ਮੈਂ ਉਧਰ ਨਾ ਜਾਵਾਂ। ਗੁਰੂ ਪਾਤਸ਼ਾਹ ਜੀ ਦਾ ਅੱਜ ਦਾ ਜੋ ਗੁਰ ਗੁਰਤਾ ਗੱਦੀ ਗੁਰਪੁਰਬ ਹੈ, ਖਾਸ ਕਰਕੇ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਹੈ, ਔਰ ਜਿਹਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦਾ ਵੀ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਅਤੇ ਅਮਰ ਸ਼ਹੀਦ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਆ ਰਿਹਾ ਹੈ। ਜਿਵੇਂ ਅੱਜ ਅਨੰਦਪੁਰ ਸਾਹਿਬ ਤੋਂ ਨਿਕਲਦੇ ਨੇ ਗਰੀਬਾਂ ਅਨਾਥਾਂ ਦੀ ਪੁਕਾਰ ਸੁਣ ਕੇ, ਤੇ ਜਿਹੜੀ ਗੁਰੂ ਨਾਨਕ ਦੀ ਜੋਤ ਹੈ ਨਾ, ਉਹ ਨਿਰੰਕਾਰੀ ਜੋਤ, ਇਹ ਦੁਖੀ ਹਿਰਦਿਆਂ 'ਚ ਜਿੱਥੋਂ ਵੀ ਅਰਦਾਸ ਨਿਕਲੀ ਆ ਉੱਥੇ ਪਹੁੰਚੇ ਨੇ, ਦੁਖੀ ਹਿਰਦਿਆਂ 'ਚ। ਤੇ ਜਿਹੜੇ ਕਸ਼ਮੀਰੀ ਪੰਡਤ ਸੀ, ਖਾਸ ਕਰਕੇ ਟੂ the point, ਜਦੋਂ ਅਨੰਦਪੁਰ ਸਾਹਿਬ ਆਉਂਦੇ ਨੇ ਤੇ ਪੁਕਾਰ ਕਰਦੇ ਨੇ ਸਾਡਾ ਧਰਮ ਸੰਕਟ ਦੇ ਵਿੱਚ। ਤਕਰੀਬਨ ਇਸ ਇਤਿਹਾਸ ਨੂੰ ਜਾਣਦੇ ਸਾਰੇ ਨੇ, ਪਰ ਇਸ ਇਤਿਹਾਸ ਤੋਂ ਸਿੱਖਿਆ ਬਹੁਤ ਘੱਟ ਲੈਂਦੇ ਨੇ। ਤੇ ਜਦੋਂ ਇਹ ਪੁਕਾਰ ਸੁਣੀ ਆ ਤੇ ਸੱਚ ਜਾਣਿਓ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਉਹ ਵਾਰ ਭਾਵੇਂ ਸੰਬੰਧਿਤ ਗੁਰੂ ਨਾਨਕ ਸਾਹਿਬ ਦੇ ਆ, ਪਰ ਇੱਥੇ ਵੀ ਢੁਕਦੀ ਹੈ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਏ। ਗੱਲ ਤੇ ਪੁਕਾਰ ਦੀ ਸੀ ਨਾ, ਗੱਲ ਤੇ ਇੱਕ ਦੁਹਾਈ ਦਿੱਤੀ ਸੀ ਮੈਨੂੰ ਕੋ ਬਚਾਓ। ਤੇ ਇੱਥੇ ਕਸ਼ਮੀਰੀ ਪੰਡਤਾਂ ਦਾ ਜਹਾਜ਼ ਡੁੱਬ ਰਿਹਾ ਸੀ ਧਰਮ ਦਾ। ਤੇ ਮੇਰੇ ਕਲਗੀਧਰ ਪਾਤਸ਼ਾਹ ਜੀ, ਜਿਹਦੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿੱਥੇ ਇਹ ਜਹਾਜ਼ ਤੋਰਨ ਗਏ ਨੇ, ਔਰ ਉਹਦੇ ਤੋਂ ਪਹਿਲਾਂ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੰਸਾਰੀ ਜਹਾਜ਼ ਵੀ ਤਾਰੇ ਨੇ, ਮੱਖਣ ਸ਼ਾਹ ਲੁਬਾਣਾ। ਤੇ ਮੱਖਣ ਸ਼ਾਹ ਲੁਬਾਣੇ ਦੇ ਵੀ ਦੋ ਜਹਾਜ਼ ਤਾਰੇ ਨੇ। ਇੱਕ ਉਹਦਾ ਧਰਮ ਸੰਕਟ, ਜਦੋਂ ਬਾਬਾ ਬਕਾਲਾ ਸਾਹਿਬ ਪਹੁੰਚਦੇ ਨੇ ਤੇ ਵਾਕਿਆ ਹੀ ਇਹ ਸੱਚਾ ਗੁਰੂ ਕਿਹੜਾ ਆ। ਅੱਜ ਵੀ ਉਹਨਾਂ ਦੰਭੀ ਸਾਧਾਂ ਵਰਗੋਂ ਉਹ ਬਾਈ ਮੰਜੀਆਂ ਲਾ ਕੇ ਬੈਠ ਗਏ ਸੀ, ਪਰ ਉੱਥੇ ਵੀ ਮੱਖਣ ਸ਼ਾਹ ਲੁਬਾਣੇ ਦਾ ਸਿਦਕ ਦਾ ਜਹਾਜ਼, ਉਹ ਧਰਮ ਦਾ ਜਹਾਜ਼ ਤਾਰਿਆ ਸੀ। ਅਖੀਰ ਪੜਾਅ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਜਦੋਂ ਆਉਂਦੇ ਨੇ ਕਸ਼ਮੀਰੀ ਪੰਡਤ, ਤੇ ਕਿਉਂਕਿ ਸਮੱਸਿਆ ਬੜੀ ਗੰਭੀਰ ਸੀ, ਕੋਈ ਛੋਟੀ ਜਿਹੀ ਗੱਲ ਸਲੀ ਸੀ, ਉਸ ਵਕਤ ਦੇ ਸ਼ਾਸਕ ਨਾਲ ਟੱਕਰ ਲੈਣੀ, ਔਰ ਉਹ ਵੀ ਫਿਰ ਜ਼ਾਲਮ, ਕੱਟਰ, ਨਿਰਦਈ, ਜਿਸ ਨੇ ਆਪਣੇ ਮਾਤਾ ਪਿਤਾ ਤੱਕ ਵੀ ਨਹੀਂ ਛੱਡੇ ਰਾਜ ਸੱਤਾ ਪ੍ਰਾਪਤ ਕਰਨ ਵਾਸਤੇ। ਸੋ ਬੇਨਤੀ, ਕਲਗੀਧਰ ਪਾਤਸ਼ਾਹ ਜਦੋਂ ਖੇਡਦੇ ਖੇਡਦੇ ਨੌ ਕੁ ਸਾਲ ਦੇ ਲਗਭਗ ਆਉਂਦੇ ਨੇ ਦਰਬਾਰ 'ਚ, ਔਰ ਉਹਨਾਂ ਕਸ਼ਮੀਰੀ ਪੰਡਤਾਂ ਦੇ ਹਾਲਾਤ ਵੇਖ ਕੇ ਕਹਿੰਦੇ ਪਿਤਾ ਜੀ ਕੀ ਗੱਲ ਹੋ ਗਈ ਹੈ? ਕਿਉਂਕਿ ਗੁਰੂ ਨਾਨਕ ਦੇ ਘਰ ਦਾ ਤਾਂ ਇਹ ਸਿਧਾਂਤ ਹੈ, ਅੱਜ ਵੀ ਹੈ, ਉਹ ਰਵੇਗਾ। ਕਿਹੜਾ ਜੀ? ਜੋ ਜੀ ਆਵੇ ਸੋ ਰਾਜੀ ਜਾਵੇ।
ਇੱਥੇ ਤੇ ਜਿਹੜਾ ਵੀ ਆਉਂਦਾ ਉਹ ਰਾਜੀ ਜਾਂਦਾ ਹੈ। ਪਰ ਮੈਂ ਬੇਨਤੀ ਕਰਾਂ, ਆਉਣ ਦਾ ਢੰਗ ਠੀਕ ਹੋਵੇ, ਆਉਣ ਦਾ ਢੰਗ ਠੀਕ ਹੋਵੇ, ਸਲੀਕਾ ਹੋਵੇ, ਇੱਥੋਂ ਰਾਜੀ ਜਾਵੇਗਾ, ਜਾਵੇਗਾ, ਜਾਵੇਗਾ। ਤੇ ਗੁਰੂ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਕਿ ਇਹ ਮਾਸੂਮ ਚਿਹਰੇ ਦੁਖੀ ਉਦਾਸ ਨੇ, ਤੇ ਸਤਿਗੁਰਾਂ ਨੇ ਜੋ ਜਵਾਬ ਦਿੱਤਾ ਕਿ ਪੁੱਤਰ ਇਹਨਾਂ ਦਾ ਧਰਮ ਸੰਕਟ ਵਿੱਚ ਹੈ। ਤੇ ਸਹਿ ਸੁਭਾਈ ਜਵਾਬ ਨਿਕਲਦੇ ਨੇ, ਇਹ ਸੰਕਟ ਕਿਵੇਂ ਟਲੇਗਾ? ਤੇ ਉਹ ਆਪ ਜੀ ਨੂੰ ਪਤਾ ਹੀ ਹੈ ਜੋ ਜਵਾਬ ਦਿੱਤਾ ਕਿ ਕੋਈ ਮਹਾਂਪੁਰਸ਼ ਮਹਾਂਬਲੀ ਆਪਣੇ ਸਿਰ ਦੀ ਬਲੀ ਦੇਵੇਗਾ, ਜਿਹੜਾ ਨਿਸ਼ਾਵਰ ਹੋਵੇਗਾ। ਤੇ ਸੱਚ ਜਾਣਿਓ, ਭਾਵੇਂ ਕੋਈ ਵਿਕਾਰਾਂ ਦੇ ਵਿੱਚ ਵੀ ਹੋਵੇ, ਆਪਣੇ ਪਿਤਾ ਤੋਂ ਵੱਡਾ ਕੋਈ ਬਲੀ ਨਹੀਂ ਜੀ। ਔਰ ਉਹ ਤਾਂ ਆਪ ਨਿਰੰਕਾਰੀ ਜੋਤ ਸੀ, ਪਰ ਉਹਨਾਂ ਦੀ ਕੋਈ ਉਪਮਾ, ਉਹਨਾਂ ਦੀ ਕੋਈ ਬਰਾਬਰੀ ਕਰ ਸਕਦਾ? ਤੇ ਕਹਿਣ ਲੱਗੇ, ਗੁਰੂ ਪਿਤਾ ਜੀ ਉਹ ਤੁਹਾਡੇ ਤੋਂ ਵੱਡਾ ਕਿਹੜਾ ਬਲੀ ਹੋਵੇਗਾ? ਜਦੋਂ ਇਹ ਪੁੱਤਰ ਦੀ ਬਾਤ ਸੁਣੀ ਤੇ ਪ੍ਰਸੰਨ ਹੋਏ ਤੇ ਗੁਰਤਾ ਗੱਦੀ ਦੀ ਅਸੀਸ ਬਖਸ਼ਿਸ਼ ਕਰਦਿਆਂ ਹੋਇਆਂ ਆਪ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਫਿਰ ਦਿੱਲੀ ਦਾ ਪੜਾਅ ਕੀਤਾ। ਉਹ ਅਗਲਾ ਇਤਿਹਾਸ, ਕਿਉਂਕਿ ਸਮਾਂ ਨਹੀਂ ਗਾ, ਕਿਉਂਕਿ ਇੱਕ ਅੰਗਰੇਜ਼ੀ ਦੀ ਕਹਾਵਤ ਹੈ, ਔਰ ਇਹ ਕਹਾਵਤ ਕੇਵਲ ਆ ਘੜੀ ਤੇ ਨਾ ਸਮਝਿਓ, ਸਾਡੇ ਮਨੁੱਖਾ ਜੀਵਨ ਤੇ ਵੀ ਢਲੇਗੀ ਕਿ time is money of the life. ਸਮਾਂ ਹੀ ਜੀਵਨ ਦੇ ਵਿੱਚ ਧਨ ਹੈ, ਕਿਉਂਕਿ ਸਾਡੀ ਮਨੁੱਖਤਾ ਦੇ ਪਕੜ ਦੇ ਵਿੱਚ ਧਨ ਦੀ ਬੜੀ ਪਕੜ ਆ। ਤੇ ਕਈ ਵਾਰਾਂ ਤਾਂ ਅਸੀਂ ਧਨ ਕਰਕੇ ਗੁਰੂ ਤੋਂ ਵੀ ਬੇਮੁਖ ਹੋ ਰਹੇ ਹਾਂ। ਔਰ ਅੱਜ ਸਭ ਤੋਂ ਵੱਡੀ ਬੇਮੁਖਤਾ ਦਾ ਕਾਰਨ ਹੀ ਇਹ ਧਨ ਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਤੱਕ ਤੇ ਕੋਈ ਵਿਰਲਾ ਵਿਰਲਾ ਪਹੁੰਚਦਾ, ਗੋਲਕ ਤੱਕ ਸਾਰੇ ਪਹੁੰਚਦੇ,
ਵਾਹਿਗੁਰੂ ਵਾਹਿਗੁਰੂ।
ਕਿਉਂਕਿ ਗੁਰੂ ਦਰ ਤੱਕ ਜਾਂਦਿਆਂ ਦੀ ਨਿਗਾਹ ਇੱਥੇ ਹੀ ਆ ਤੇ ਰਾਖੀ ਇਸੇ ਦੀ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦਾ, ਤੇ ਇਹ ਤੇ ਆਪ ਸਾਡੀ ਰਾਖੀ ਕਰਦਾ। ਔਰ ਇਹ ਕੌੜਾ ਸੱਚ ਹੈ। ਸੋ ਬੇਨਤੀ, ਅਗਲਾ ਪੜਾਅ ਅਗਲੇ ਦੀਵਾਨਾਂ 'ਚ ਸਾਂਝੀ ਕਰਾਂਗੇ ਕਿ time is money of the life. ਜਿਹਨੇ ਸਮਾਂ ਵੇਖਿਆ, ਸਮਾਂ ਫਿਰ ਉਸ ਦੀ ਕਦਰ ਕਰਦਾ ਹੈ। ਤੇ ਖਾਸ ਕਰਕੇ ਮੈਂ ਜਿਹੜੀ ਮਨੁੱਖਤਾ ਦੀ ਗੱਲ ਕੀਤੀ ਹੈ ਨਾ, ਇਹ ਸੱਚ ਹੈ। ਹੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਕਿ ਇਹ ਜਨਮ ਤੁਮਾਰੇ ਲੇਖੇ ਲਾ ਲਓ।
ਕਿਉਂਕਿ ਇਹ ਜਨਮ ਮਨੁੱਖਾ ਜਨਮ ਬਾਰ ਬਾਰ ਨਹੀਂ ਮਿਲਣਾ, ਬੜੇ ਵੱਡੇ ਭਾਗਾਂ ਦੇ ਨਾਲ ਮਿਲਿਆ। ਮਾਨਸ ਜਨਮ ਦੁਰਲੰਭ ਹੈ, ਹੋਤ ਨਾ ਬਾਰੰਬਾਰ। ਇਹ ਹਕੀਕਤ ਹੈ। ਔਰ ਇਹਦੀ ਸਫਲਤਾ ਜੋ ਸਾਨੂੰ ਦਿੱਤੀ ਹੈ ਉਹ ਸੇਵਾ ਤੇ ਸਿਮਰਨ ਦੇ ਵਿੱਚ। ਆਉਣ ਵਾਲੇ ਦੀਵਾਨਾਂ 'ਚ ਇਹ ਵਿਚਾਰਾਂ ਦੀ ਸਾਂਝ ਕਰਾਂਗੇ। ਅਖੀਰ ਦੇ ਵਿੱਚ ਮੈਂ ਬੇਨਤੀ ਕਰਾਂ ਕਿ ਕਲਗੀਧਰ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਆਪ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਸਤਿਗੁਰ ਦਾ ਜਿਹੜਾ ਸੰਦੇਸ਼ ਸੀ ਨਾ, ਉਹ ਇੱਕੋ ਹੀ ਸੀ ਉਹਨਾਂ ਦੀ ਆਪਣੀ ਅੰਮ੍ਰਿਤ ਬਾਣੀ ਦੇ ਵਿੱਚੋਂ ਕਿ ਮਾਨਸ ਕੀ ਜਾਤ ਸਭ ਹੈ ਏਕੇ ਪਹਿਚਾਨ। ਆਪਾਂ ਇੱਕ ਵੇਖਣਾ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਘਰ ਦਾ ਇਹ ਸਿਧਾਂਤ ਰਿਹਾ ਆ। ਕਿਹੜਾ ਜੀ? ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਇੱਥੇ ਮੇਰ ਤੇਰ ਨਹੀਂ ਕਰਨੀ। ਅੱਜ ਸਾਡੀ ਕੌਮ ਦੇ ਵਿੱਚ ਇਹ ਦੁਫਾੜ ਪੈ ਰਹੇ ਨੇ। ਅੱਜ ਤੇ ਬਾਟੇ ਵੀ ਦੋ ਦੋ ਹੋ ਗਏ। ਫਿਰ ਊਚ ਨੀਚ ਦਾ ਪ੍ਰਚਾਰ ਕਰਨ ਵਾਲੇ ਆਪ ਹੀ ਅਸੀਂ ਇਹ ਦੁਫਾੜ ਕਰੀ ਜਾ ਰਹੇ ਹਾਂ। ਤੇ ਸੋ ਬੇਨਤੀ ਆ, ਇੱਥੇ ਤਾਂ ਇੱਕ ਦਾ ਸਿਧਾਂਤ ਹੈ। ਇੱਥੇ ਨਾ ਕੋਈ ਇਸਤਰੀ, ਨਾ ਕੋਈ ਪੁਰਖ, ਨਾ ਕੋਈ ਗਰੀਬ, ਨਾ ਕੋਈ ਅਮੀਰ, ਨਾ ਕੋਈ ਪੜ੍ਹਿਆ ਤੇ ਨਾ ਕੋਈ ਅਨਪੜ੍ਹ। ਇੱਥੇ ਤੇ ਇਹ ਵੀ ਕਿਹਾ ਗਿਆ ਗੁਰੂ ਨਾਨਕ ਦੇ ਘਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਸੋ ਬੇਨਤੀ ਹੈ ਕਿ ਵਿਚਾਰਾਂ ਬੜੀਆਂ ਲੰਬੇਰੀਆਂ ਨੇ, ਸਮੇਂ ਨੂੰ ਮੁੱਖ ਰੱਖਦਿਆਂ ਮੈਂ ਇੱਥੇ ਸਮਾਪਤੀ ਕਰਾਂ। ਅਖੀਰ 'ਚ ਕਲਗੀਧਰ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਦੀਆਂ ਵਧਾਈਆਂ, ਇਹ ਖੁਸ਼ੀਆਂ ਇਸ ਜੈਕਾਰੇ ਦੇ ਨਾਲ ਪ੍ਰਵਾਨ ਤੇ ਦਾਸ ਨੂੰ ਬਖਸ਼ੋ ਅਸੀਸ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।